ਫਗਵਾੜਾ ਦੇ ਬੰਗਾ ਰੋਡ ਅਤੇ ਚੱਡਾ ਮਾਰਕੀਟ ਵਿਖੇ ਬਰਸਾਤ ਦੇ ਪਾਣੀ ਦੀ ਨਿਕਾਸੀ ਨਾ ਹੋਣ ਨਾਲ ਸਮੂਹ ਦੁਕਾਨਦਾਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਸੀ, ਜਿਸ ਦੇ ਹੱਲ ਲਈ ਬੀਤੇ ਦਿਨੀ ਸਮੂਹ ਦੁਕਾਨਦਾਰਾਂ ਦੀ ਇੱਕ ਅਹਿਮ ਮੀਟਿੰਗ ਹੋਈ ਸੀ। ਇਸ ਮੀਟਿੰਗ ਤੋਂ ਬਾਅਦ ਸਮੂਹ ਦੁਕਾਨਦਾਰਾਂ ਦੀ ਇਸ ਸਮੱਸਿਆ ਨੂੰ ਲੈ ਕੇ ਹਲਕਾ ਇੰਚਾਰਜ ਹਰਜੀ ਮਾਨ ਅਤੇ ਮੇਅਰ ਰਾਮਪਾਲ ਉੱਪਲ ਵੱਲੋਂ ਇਸ ਰੋਡ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਦੁਕਾਨਦਾਰਾਂ ਨੇ ਇਸ ਰੋਡ ਉੱਪਰ ਉਹਨਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਸੰਬੰਧੀ ਜਾਣੂ ਕਰਵਾਇਆ, ਉੱਥੇ ਹੀ ਹਰਜੀ ਮਾਨ ਅਤੇ ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਸਮੱਸਿਆ ਦਾ ਉਚਿਤ ਹੱਲ ਕੱਢਿਆ ਜਾਵੇਗਾ। ਉਹਨਾਂ ਸਮੂਹ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਪ੍ਰਸ਼ਾਸਨ ਦਾ ਪੂਰਨ ਸਹਿਯੋਗ ਕਰਨ ਤੇ ਜਲਦ ਹੀ ਇਸ ਸਮੱਸਿਆ ਦਾ ਹੱਲ ਕਰ ਦਿੱਤਾ ਜਾਵੇਗਾ।
ਇਹਦੀ ਜਿਹੜੀ ਪ੍ਰੋਬਲਮ ਹੈ, ਇਹ ਸਿਰਫ ਬੰਗਾ ਰੋਡ ਚੱਡਾ ਮਾਰਕੀਟ ਤੋਂ ਹੋ ਕੇ ਸਰਾਏ ਰੋਡ ਤੱਕ ਜਿੰਨੀ ਇਹਦੀ ਲਾਈਨ ਚੱਲਦੀ ਆ, ਉਹ ਸਾਰੇ ਦੀ ਪ੍ਰੋਬਲਮ ਹੈ। ਜਿੱਥੇ ਅਸੀਂ ਸਾਰੇ ਦੁਕਾਨਦਾਰ ਸਾਹਿਬਾਨਾਂ ਨਾਲ ਇਸ ਗੱਲ ਤੇ ਚਰਚਾ ਕੀਤੀ, ਵਿਲੱਖਣ ਕੀਤਾ ਕਿ ਮੁਲਾਂਕਣ ਕੀਤਾ ਕਿ ਜਿਹੜੀ ਸਮੱਸਿਆ, ਜਿਹੜੇ ਸਾਡੇ ਉੱਤੇ ਸਲੈਬਾਂ ਬਣ ਗਈਆਂ ਨੇ, ਜਿਹੜੇ ਥੜੇ ਬਣ ਗਏ ਨੇ ਨਾਲਿਆਂ ਦੇ ਉੱਤੇ, ਜਿਨ੍ਹਾਂ ਕਰਕੇ ਜਿਹੜੀ ਸਫਾਈ ਉਹ ਚੰਗੀ ਤਰ੍ਹਾਂ ਨਹੀਂ ਹੋ ਪਾ ਰਹੀ। ਅਸੀਂ ਅੱਜ ਸਾਰਿਆਂ ਦੇ ਨਾਲ ਇਸੇ ਚੀਜ਼ ਦੀ ਸਲਾਹ ਕੀਤੀ ਹੈ ਕਿ ਅਸੀਂ ਜਿਹੜੇ ਸਾਡੇ ਸੈਨੀਟੇਸ਼ਨ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਨੇ, ਉਹ ਸਾਰੇ ਇੱਕ ਵਾਰੀ ਇਸ ਚੀਜ਼ ਦੀ ਇੰਸਪੈਕਸ਼ਨ ਕਰਨਗੇ। ਜਿੱਥੇ ਜਿੱਥੇ ਉਹਨਾਂ ਨੂੰ ਲੱਗਿਆ ਕਿ ਜਿਹੜੀਆਂ ਕੁਝ ਤੋੜਨ ਦੀ ਜਾਂ ਕਿਸੇ ਤਰੀਕੇ ਹੋਰ ਤਰੀਕੇ ਜੈਟਿੰਗ ਮਸ਼ੀਨ ਚਾਹੇ ਕਿਸੇ ਤਰੀਕੇ ਨਾਲ ਵੀ ਸਫਾਈ ਕਰਨ ਦੀ ਲੋੜ ਪਈ, ਇਹ ਸਾਰੇ ਦੁਕਾਨਦਾਰ, ਪੂਰੀਆਂ ਕਮੇਟੀਆਂ ਰਲ ਕੇ ਉਸ ਉਪਰਾਲੇ ਦੇ ਨਾਲ ਖੜੇ ਹੋ ਕੇ ਅਸੀਂ ਉਸ ਚੀਜ਼ ਨੂੰ ਨੇਪਰੇ ਚਾੜਾਂਗੇ। ਅਸੀਂ ਜਾਣਦੇ ਹਾਂ ਕਿ ਜਿਹੜੀਆਂ ਨਾਈਆਂ ਵਾਲੇ ਚੌਂਕ ਦੀਆਂ ਹੌਦੀਆਂ ਪਿਛਲੇ 2 ਸਾਲਾਂ ਤੋਂ ਤਾਂ ਮੈਂ ਦੇਖ ਰਿਹਾ ਕਿ ਜਿਹੜੀਆਂ ਹਮੇਸ਼ਾ ਵੀ ਕਹੇਗਾ ਕਿ ਇੱਥੋਂ ਕਦੀ ਪਾਣੀ ਉਤਰਿਆ ਹੀ ਨਹੀਂ। ਪਰ ਇਹ ਸਮੱਸਿਆ ਦਾ ਜੇਕਰ ਪੱਕਾ ਹੱਲ ਕਰਨਾ, ਅਗਰ ਪੁਖਤਾ ਹੱਲ ਕਰਨਾ, ਤੇ ਕੁਝ ਹਾਰਡ ਡਿਸੀਜਨ ਨੇ ਜਿਹੜੇ ਸਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਲੈਣੇ ਪੈਣਗੇ। ਮੈਂ ਮੌਕੇ ਤੇ ਸਾਡੇ ਮਾਣਯੋਗ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਮੇਰੇ ਨਾਲ ਗੁਰਦੀਪ ਸਿੰਘ ਦੀਪਾ ਜੀ, ਵਧਵਾ ਅੰਕਲ, ਸਾਰੇ ਹੀ ਅਕਈ ਸਾਹਿਬ, ਸਾਰਿਆਂ ਦਾ ਮੈਂ ਨਾਮ ਅਕਸਰ ਲਵਾਂ ਤੇ ਇਹਨਾਂ ਨੇ ਇੱਥੇ ਆਏ ਨੇ, ਜੋ ਸਲਾਹ ਮਸ਼ਵਰਾ ਹੋਇਆ ਆ, ਇਹਨਾਂ ਦੇ ਮਤੇ ਦੇ ਨਾਲ, ਇਹਨਾਂ ਦੇ ਸਾਥ ਦੇ ਨਾਲ ਅਸੀਂ ਅਗਲੇ 2-4 ਦਿਨਾਂ 'ਚ ਜੋ ਬਾਰਿਸ਼ ਦੇ ਅਨੁਮਾਨ ਨੇ ਫਿਰ ਤੋਂ ਆ ਰਹੀ ਕਿ ਕਦੇ ਆਏਗੀ, ਇਸ ਤੋਂ ਨਿਬੇੜਨ ਤੋਂ ਬਾਅਦ ਅਸੀਂ ਅਗਲੇ ਹਫਤੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਪੂਰੀ ਇਨਸਪੈਕਸ਼ਨ ਕਰਾ ਕੇ ਏਰੀਏ ਨੂੰ ਜਿਹੜਾ ਸਾਡੇ ਚੱਡਾ ਮਾਰਕੀਟ ਹਾਈਵੇ ਤੋਂ ਪਾਣੀ ਆਉਂਦਾ ਆ, ਜਿੰਨਾ ਵੀ ਜਿੱਥੇ ਜਿੱਥੇ ਸਾਨੂੰ ਬਲੋਕੇਜ ਹੋਈ, ਅਸੀਂ ਇੱਕ ਵਾਰ ਇਸ ਸਮੱਸਿਆ ਦਾ ਜੋ ਪੱਕਾ ਹੱਲ ਹੈ ਉਹ ਕੱਢ ਕੇ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਦੁਕਾਨਦਾਰਾਂ ਨੂੰ ਸਰਵ ਕਰਕੇ ਦੇਵਾਂਗੇ।
ਜਿਹੜਾ ਇੱਥੇ ਮੌਕਾ ਦੇਖਣ ਆਏ ਸੀ ਅੱਜ, ਇਹਨਾਂ ਦੇ ਨਾਲ ਮੀਟਿੰਗ ਕਰਨ ਆਏ ਸੀ ਵੀ ਬੰਗਾ ਰੋਡ ਤੇ ਜਿਹੜਾ ਪਾਣੀ ਖੜਾ ਹੁੰਦਾ ਵਾ, ਨਾਲੇ ਦੀ ਬਲੋਕੇਜ ਹੋਈ ਦੀ ਆ। ਮੈਂ ਇਹਨਾਂ ਨੂੰ ਇਹ ਕਿਹਾ ਵਾ ਵੀ ਸਾਰਿਆਂ ਦਾ ਤੁਹਾਡਾ ਸਾਥ ਚਾਹੀਦਾ। ਜਿਹੜੇ ਨਾਲੇ ਦੇ ਉੱਪਰ ਤੁਸੀਂ ਸਲੈਬਾਂ ਪਾ ਕੇ ਨਾਲੇ ਢਕੇ ਹੋਏ ਆ, ਇਹ ਪੁੱਟਣੇ ਪੈਣੇ ਆ, ਉਸ ਤੋਂ ਬਾਅਦ ਹੱਲ ਹੋਣਾ ਵਾ। ਇਹਨਾਂ ਨੇ ਆਪੇ ਹੀ ਕਿਹਾ ਵਾ ਵੀ ਅਸੀਂ ਜਿਹੜਾ ਹਨਾ ਤੁਹਾਨੂੰ ਤੁਸੀਂ ਬੰਦੇ ਭੇਜ ਦਿਓ, ਮਸ਼ੀਨ ਭੇਜ ਦਿਓ, ਜਿੱਥੋਂ ਕਿਤੇ ਲੋੜ ਹੋਊਗੀ ਪੁੱਟਣ ਦੀ, ਅਸੀਂ ਪੁੱਟ ਕੇ ਅਸੀਂ ਆਪਣੇ ਤੌਰ ਤੇ ਜਿਹੜਾ ਕਰਾ ਲਵਾਂਗੇ। ਕਿਸੇ ਦਾ ਅਸੀਂ ਇਹ ਕਹਿੰਦੇ ਆ ਵੀ ਕਿਸੇ ਦਾ ਨੁਕਸਾਨ ਵੀ ਨਾ ਹੋਵੇ, ਸਾਰੇ ਆਪਣੇ ਮਿਲ ਮਿਲਾ ਕੇ ਜਿਹੜਾ ਵਾ ਸਮੱਸਿਆ ਦਾ ਹੱਲ ਵੀ ਨਿਕਲ ਜਾਵੇ ਔਰ ਬਰਸਾਤੀ ਜਿਹੜਾ ਪਾਣੀ ਆ ਉਹ ਵੀ ਨਾ ਰੁਕੇ। ਔਰ ਇਹ ਸਾਰੇ ਸਹਿਯੋਗ ਜਿਹੜਾ ਵਾ ਸਾਨੂੰ ਇਹ ਦੇਣ, ਪ੍ਰਸ਼ਾਸਨ ਵੀ ਤਦੇ ਹੀ ਕੁਝ ਕਰ ਸਕਦਾ ਵਾ।
ਉਧਰ ਜਸਵੀਰ ਸਿੰਘ ਚਾਨਾ ਨੇ ਦੱਸਿਆ ਕਿ ਬਾਜ਼ਾਰ ਵਾਲੇ ਬਹੁਤ ਸਾਲਾਂ ਤੋਂ ਇਹ ਸੰਤਾਪ ਭੋਗ ਰਹੇ ਹਨ ਤੇ ਹਰਜੀ ਮਾਨ ਤੇ ਮੇਅਰ ਰਾਮਪਾਲ ਉੱਪਲ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਉਹ ਜਲਦ ਹੀ ਇਸ ਸਮੱਸਿਆ ਦਾ ਹੱਲ ਕਰਕੇ ਦੁਕਾਨਦਾਰਾਂ ਦੀ ਇਸ ਪਰੇਸ਼ਾਨੀ ਦਾ ਹੱਲ ਕਰਵਾ ਦੇਣਗੇ। ਉਹਨਾਂ ਨਾਲ ਹੀ ਹਰਜੀ ਮਾਨ ਅਤੇ ਮੇਅਰ ਰਾਮਪਾਲ ਉੱਪਲ ਦਾ ਦੌਰਾ ਕਰਨ ਲਈ ਧੰਨਵਾਦ ਕੀਤਾ।
ਸਮੂਹ ਚੱਢਾ ਮਾਰਕੀਟ ਤੇ ਬੰਗਾ ਚੌਂਕ ਦੇ ਦੁਕਾਨਦਾਰਾਂ ਦੀ ਜਿਹੜੀ ਮੀਟਿੰਗ ਅੱਜ ਅਕਾਲੀ ਗੁਰਦੁਆਰੇ ਹੋਈ ਆ, ਜਿਹਦੇ ਵਿੱਚ ਹਰਜੀ ਮਾਨ ਜੀ ਤਾਂ ਮੇਅਰ ਸਾਹਿਬ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਜਿਨ੍ਹਾਂ ਨੇ ਪਾਣੀ ਦੀ ਸਮੱਸਿਆ ਹੱਲ ਕਰਨ ਲਈ ਭਰੋਸਾ ਦਿੱਤਾ ਆ। ਬਾਜ਼ਾਰ ਵਾਲੇ ਬੜੇ ਲੰਬੇ ਸਮੇਂ ਤੋਂ ਇਹ ਸੰਤਾਪ ਭੋਗ ਰਹੇ ਆ, ਸੜਕ ਟੁੱਟੀ ਹੋਈ ਹੈ, ਨਾਲਿਆਂ ਦੀ ਸਫਾਈ ਕਰਾਉਣੀ ਹੈ। ਇਹਨਾਂ ਨੇ ਭਰੋਸਾ ਦਿੱਤਾ ਵੀ ਆਉਂਦੇ ਅਗਲੇ ਹਫ਼ਤੇ ਵਿੱਚ ਜਿਹੜੀ ਹੈਗੀ ਆ ਸਫਾਈ ਪ੍ਰੋਪਰ ਕਰਾ ਦਿੱਤੀ ਜਾਊਗੀ, ਲੋਕਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਊਗਾ। ਇਹਨਾਂ ਦਾ ਇੱਥੇ ਆਉਣ ਤੇ ਸਮੂਹ ਬਾਜ਼ਾਰ ਨਿਵਾਸੀਆਂ ਨੂੰ ਧੰਨਵਾਦ ਕਰਦੇ ਹਾਂ।